ਜੇਕਰ ਤੁਸੀਂ ਪਹਿਲੀ ਪ੍ਰੈਸ ਕਾਨਫਰੰਸ ਤੇ ਨਜ਼ਰ ਮਾਰੋ, ਜਿਹੜੀ ਭਾਰਤ ਦੀ ਦੋਨੋਂ ਲੇਡੀ ਆਫੀਸਰਸ ਦੇ ਵੱਲੋਂ ਪ੍ਰੈਸ ਕਾਨਫਰੰਸ ਨੂੰ ਬਰੀਫ ਕੀਤਾ ਗਿਆ, ਤਾਂ ਭਾਰਤ ਨੇ ਕੀ ਕਿਹਾ ਕਿ ਜੋ ਅੱਤਵਾਦੀ ਗਤੀਵਿਧੀਆਂ ਪਾਕਿਸਤਾਨ ਦੇ ਵੱਲੋਂ ਕੀਤੀਆਂ ਗਈਆਂ ਸੀ, ਉਹਦੇ ਜਵਾਬ ਦੇ ਵਿੱਚ Operation Sindoor ਕੀਤਾ ਗਿਆ ਤੇ ਅੱਤਵਾਦੀ ਟਿਕਾਣਿਆਂ ਦੇ ਉੱਤੇ ਭਾਰਤ ਦੇ ਵੱਲੋਂ ਹਮਲਾ ਕੀਤਾ ਗਿਆ। ਭਾਰਤ ਨੇ ਨਾ ਕਿਸੇ ਸਿਵਿਲੀਅਨ ਨੂੰ ਟਾਰਗੇਟ ਕੀਤਾ ਤੇ ਨਾ ਹੀ ਪਾਕਿਸਤਾਨ ਦੀ ਮਿਲਟਰੀ ਨੂੰ ਟਾਰਗੇਟ ਕੀਤਾ। ਔਰ ਜੇਕਰ ਪਾਕਿਸਤਾਨ ਹੁਣ ਕੋਈ ਵੀ ਹਰਕਤ ਕਰੂਗਾ ਤਾਂ ਭਾਰਤ ਉਹਦਾ ਮੂੰਹ ਤੋੜ ਜਵਾਬ ਦੇਊਗਾ, ਐਸਕੇਲੇਟ ਕਰੂਗਾ ਤਾਂ ਭਾਰਤ ਉਹਦਾ ਜਵਾਬ ਦੇਊਗਾ। ਇਹ ਪਹਿਲੀ ਗੱਲ ਕਹੀ ਗਈ। ਇਸ ਤੋਂ ਬਾਅਦ 7 ਤੇ 8 ਤਰੀਕ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਤਕਰੀਬਨ 14 ਤੋਂ 15 ਮਿਲਟਰੀ ਸਟੇਸ਼ਨਸ ਦੇ ਉੱਤੇ ਜਿਹੜੇ ਇੰਡੀਆ ਦੇ ਵਿੱਚ, ਜਿਹਦੇ ਵਿੱਚ ਪੰਜਾਬ ਦੇ ਮੈਜੋਰਟੀ ਸਟੇਸ਼ਨ ਸੀ, ਜਿਹਦੇ 'ਚ ਬਠਿੰਡਾ, ਅੰਮ੍ਰਿਤਸਰ, ਪਠਾਨਕੋਟ, ਜਲੰਧਰ ਇਹ ਸ਼ਾਮਲ ਨੇ, ਹਲਵਾਰਾ, ਇਹਨਾਂ ਤੇ ਜਦੋਂ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਪਾਕਿਸਤਾਨ ਵੱਲੋਂ ਭਾਰਤੀ ਮਿਲਟਰੀ ਦੇ ਉੱਤੇ ਅਟੈਕ ਕੀਤਾ ਗਿਆ, ਜਿਹਨੂੰ ਨਿਊਟਰਲਾਈਜ਼ ਕਰ ਲਿਆ ਗਿਆ। ਜਿਹੜੇ ਡਰੋਨਸ ਤੇ ਜਿਹੜੇ ਮਿਜ਼ਾਈਲਾਂ ਪਾਕਿਸਤਾਨ ਵੱਲੋਂ ਦਾਗੀਆਂ ਗਈਆਂ, ਉਹਨੂੰ S-400 ਜਿਹੜਾ ਭਾਰਤੀ ਸਿਸਟਮ ਹੈ ਉਹਨੇ ਤਬਾਹ ਕਰਤਾ। ਔਰ ਇਹ ਸੀ ਪਹਿਲ ਪਾਕਿਸਤਾਨ ਦੇ ਵੱਲੋਂ। ਕਾਹਦੀ ਪਹਿਲ ਸੀ? ਪਹਿਲ ਸੀ ਭਾਰਤ ਦੇ ਉੱਤੇ ਮਿਲਟਰੀ ਦੇ ਉੱਤੇ ਹਮਲਾ ਕਰਨ ਦੀ। ਭਾਰਤ ਨੇ ਜਿਹੜਾ Operation Sindoor ਕੀਤਾ, ਉਹ ਮਿਲਟਰੀ ਦੇ ਉੱਤੇ ਹਮਲਾ ਨਹੀਂ ਸੀ, ਉਹ ਅੱਤਵਾਦੀਆਂ ਦੇ ਉੱਤੇ ਹਮਲਾ ਸੀ। ਇਹ ਪੂਰੀ ਦੁਨੀਆ ਜਾਣਦੀ ਹੈ, ਡਿਪਲੋਮੈਟਿਕਲੀ ਵੀ ਇਸ ਗੱਲ ਦਾ ਭਾਰਤ ਨੇ ਸਬੂਤ ਦਿੱਤਾ। ਹੁਣ ਹੋਇਆ ਕੀ ਕਿ ਜਦੋਂ ਪਾਕਿਸਤਾਨ ਨੇ ਪਹਿਲ ਕੀਤੀ, ਪਾਕਿਸਤਾਨ ਨੇ ਐਸਕੇਲੇਟ ਕੀਤਾ ਮਿਲਟਰੀ ਦੇ ਉੱਤੇ ਹਮਲਾ ਕਰਨ ਦਾ, ਤਾਂ ਫਿਰ ਉਹਦੀ ਜਵਾਬੀ ਕਾਰਵਾਈ ਦੇ ਵਿੱਚ ਭਾਰਤ ਨੇ ਰਾਵਲਪਿੰਡੀ, ਲਾਹੌਰ ਤੇ ਕਰਾਚੀ ਦੇ ਉੱਤੇ ਡਰੋਨ ਹਮਲੇ ਕੀਤੇ, ਜਿਹਦੇ 'ਚ ਲਾਹੌਰ ਦੇ ਵਿੱਚ ਏਅਰ ਡਿਫੈਂਸ ਸਿਸਟਮ ਤਬਾਹ ਹੋ ਗਿਆ, ਕਰਾਚੀ ਦੇ ਵਿੱਚ ਵੀ ਇਹ ਜਿਹੜਾ ਨੁਕਸਾਨ ਹੋਇਆ, ਔਰ ਰਾਵਲਪਿੰਡੀ ਦਾ ਜਿਹੜਾ ਕ੍ਰਿਕਟ ਸਟੇਡੀਅਮ ਹੈ ਉਹਦੇ ਬਾਹਰ ਫੂਡ ਸਟਰੀਟ ਹੈ ਜਿਹੜੀ, ਉੱਥੇ ਮਿਜ਼ਾਈਲ ਡਿੱਗੀ ਔਰ ਉੱਥੇ ਵੀ ਨੁਕਸਾਨ ਹੋਇਆ, ਜਿਹਦੇ ਸਿੱਟੇ ਵਜੋਂ ਉਧਰ PSL ਜਿਹੜਾ ਉਹਨੂੰ ਰੋਕ ਦਿੱਤਾ ਗਿਆ ਰਾਵਲਪਿੰਡੀ ਦੇ ਵਿੱਚੋਂ। ਦੇਰ ਰਾਤ ਇਸ ਤੋਂ ਬਾਅਦ ਇੱਕ ਹੋਰ ਪ੍ਰੈਸ ਕਾਨਫਰੰਸ ਜਿਹੜੀ ਹੈ ਭਾਰਤ ਦੇ ਵੱਲੋਂ ਕੀਤੀ ਜਾਂਦੀ ਹੈ ਕੱਲ ਦੇਰ ਸ਼ਾਮ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵੱਲੋਂ, ਔਰ ਫਿਰ ਦੋਨੋਂ ਜਿਹੜੀਆਂ ਸਾਡੀਆਂ ਵੂਮਨ ਅਫੀਸਰ ਸੀ ਉਹ ਵਿੱਚ ਬੈਠਦੀਆਂ ਔਰ ਉਹਨਾਂ ਦੇ ਵੱਲੋਂ ਇਹ ਫਿਰ ਕਿਹਾ ਜਾਂਦਾ ਹੈ ਕਿ ਅਸੀਂ ਕਾਰਵਾਈ ਕਿਉਂ ਕੀਤੀ, ਅਸੀਂ ਏਅਰ ਡਿਫੈਂਸ ਸਿਸਟਮ ਤਬਾਹ ਕਿਉਂ ਕੀਤਾ, ਅਸੀਂ ਲਾਹੌਰ ਤੇ ਰਾਵਲਪਿੰਡੀ ਦੇ ਉੱਤੇ ਅਟੈਕ ਕਿਉਂ ਕੀਤਾ? ਕਿਉਂਕਿ ਪਾਕਿਸਤਾਨ ਨੇ 7 ਤੇ 8 ਤਰੀਕ ਦੀ ਰਾਤ ਨੂੰ ਭਾਰਤੀ ਮਿਲਟਰੀ ਦੇ ਉੱਤੇ ਅਟੈਕ ਕਰਕੇ ਪਹਿਲ ਕੀਤੀ ਸੀ। ਉਸ ਦੇ ਜਵਾਬ ਦੇ ਵਿੱਚ ਭਾਰਤ ਨੇ ਫਿਰ ਜਵਾਬ ਦਿੱਤਾ। ਕੱਲ ਰਾਤ ਨੂੰ, ਯਾਨੀ ਕਿ 8 ਤਰੀਕ ਦੀ ਰਾਤ, 8 ਤੇ 9 ਤਰੀਕ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਫਿਰ ਤੋਂ ਭਾਰਤ ਦੇ ਉੱਤੇ ਅਟੈਕ ਕੀਤਾ ਗਿਆ। ਇਹ ਅਟੈਕ ਜੰਮੂ ਦੇ ਵਿੱਚ ਕੀਤਾ ਗਿਆ। ਜੰਮੂ ਦੇ ਵਿੱਚ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਮਿਜ਼ਾਈਲਾਂ ਆਈਆਂ, ਜਿਸ ਨੂੰ S-400 ਦੇ ਵੱਲੋਂ ਡਿਸਟਰੋਏ ਕਰ ਦਿੱਤਾ ਗਿਆ। ਇਹ ਅਟੈਕ ਪੰਜਾਬ ਦੇ ਕਾਫੀ ਹਿੱਸਿਆਂ ਦੇ ਉੱਤੇ, ਪਠਾਨਕੋਟ 'ਚ, ਬਠਿੰਡਾ ਦੇ ਵਿੱਚ ਕੀਤਾ ਗਿਆ, ਜਿਹੜਾ ਕਿ ਨਿਊਟਰਲਾਈਜ਼ ਕਰ ਲਿਆ ਗਿਆ। ਬਠਿੰਡਾ ਦੇ ਵਿੱਚ ਕੁਝ ਖੋਲ ਪਿੰਡਾਂ ਦੇ ਵਿੱਚ ਪਾਏ ਮਿਲੇ ਗਏ, ਜਿਸ ਨੂੰ ਆਰਮੀ ਦੇ ਵੱਲੋਂ ਆ ਕੇ ਜ਼ਬਤ ਕਰ ਲਿਆ ਗਿਆ। ਆਵਾਜ਼ਾਂ ਸੁਣਾਈ ਦਿੱਤੀਆਂ। ਜਲੰਧਰ ਦੇ ਵਿੱਚ ਨਿਊਟਰਲਾਈਜ਼ ਕਰ ਲਿਆ ਗਿਆ ਅਟੈਕ ਨੂੰ। ਹਾਲਾਂਕਿ ਜਲੰਧਰ ਦੀ ਇੱਕ ਵੀਡੀਓ ਵਾਇਰਲ ਕੀਤੀ ਗਈ, ਜਿਹਦੇ 'ਚ ਕਿਹਾ ਗਿਆ ਕਿ ਸਿਟੀ ਯੂਨੀਵਰਸਿਟੀ ਦੇ ਬੱਚਿਆਂ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਸੀ ਕਿ ਸ਼ਾਇਦ ਮਿਜ਼ਾਈਲ ਨਾਲ ਅੱਗ ਲੱਗ ਗਈ ਹੈ। ਬਾਅਦ ਦੇ ਵਿੱਚ ਪ੍ਰੈਸ ਇਨਫੋਰਮੇਸ਼ਨ ਬਿਊਰੋ ਤੇ ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਇਹ ਦੱਸਿਆ ਗਿਆ ਕਿ ਇਹ ਵੀਡੀਓ 7:39 ਦੀ ਜਿਹੜੀ ਨਜ਼ਰ ਆ ਰਹੀ ਹੈ, ਇਹ ਫਾਰਮ ਫਾਇਰ ਹੈ, ਯਾਨੀ ਕਿ ਖੇਤ ਨੂੰ ਅੱਗ ਲੱਗੀ ਹੈ, ਨਾ ਕਿ ਕਿਸੇ ਤਰ੍ਹਾਂ ਦੇ ਡਰੋਨ ਹਮਲੇ ਜਾਂ ਫਿਰ ਮਿਜ਼ਾਈਲ ਦੇ ਨਾਲ ਕੋਈ ਨੁਕਸਾਨ ਹੋਇਆ। ਪਹਿਲਾ ਡਰੋਨ ਜਿਹੜਾ ਜਲੰਧਰ 'ਚ ਦੇਖਿਆ ਗਿਆ ਸੀ, ਉਹ 9 ਵਜੇ ਦਾ। ਇਹ ਅਧਿਕਾਰਕ ਤੌਰ ਦੇ ਉੱਤੇ ਜਲੰਧਰ ਦੇ ਡਿਪਟੀ ਕਮਿਸ਼ਨਰ ਨੇ ਬਿਆਨ ਦਿੱਤਾ ਸੀ ਔਰ ਜਿਹੜਾ ਪਹਿਲਾ ਡਰੋਨ ਜਲੰਧਰ ਦੇ ਵਿੱਚ 9 ਵਜੇ ਦੇਖਿਆ ਗਿਆ, ਉਹਨੂੰ ਨਿਊਟਰਲਾਈਜ਼ ਕਰ ਲਿਆ ਗਿਆ ਸੀ ਹਵਾ ਦੇ ਵਿੱਚ ਹੀ, ਉਹ ਥੱਲੇ ਨਹੀਂ ਡਿੱਗਿਆ, ਉਹ ਜਿਹੜਾ ਉਹ ਕਿਤੇ ਵੀ ਦੇਖਿਆ ਨਹੀਂ ਗਿਆ। ਇਹ ਸਿਟੀ ਜਿਹੜਾ ਕਾਲਜ ਹੈ, ਸਿਟੀ ਯੂਨੀਵਰਸਿਟੀ, ਉਹਦੇ ਨੇੜੇ ਦੀ ਜਿਹੜੀ ਗੱਲ ਚਰਚਾ ਹੋ ਰਹੀ ਹੈ। ਫਿਰ ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਬਹੁਤ ਕਲੀਅਰ